ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਅਸੀਂ ਮਾਨਵਤਾ ਦੀ ਸੇਵਾ ਦੇ ਵਾਸਤੇ ਕਰਦੇ ਕਰਦੇ ਅੱਜ ਅਸੀਂ Wadala pind ਦੇ ਵਿੱਚ ਪਹੁੰਚੇ ਹਾਂ, ਜਿਹੜਾ ਕਿ ਕਰਤਾਰਪੁਰ ਦੀ ਕਨਸਟੀਚੁਐਂਸੀ 'ਚ ਪੈਂਦਾ ਹੈ ਔਰ ਇਹ ਨਕੋਦਰ ਰੋਡ ਦੇ ਉੱਤੇ ਸਥਿਤ ਹੈ। Wadala pind ਬੜਾ ਮਸ਼ਹੂਰ ਪਿੰਡ ਹੈ ਔਰ ਅਸੀਂ ਭਗਵਾਨ ਵਾਲਮੀਕ ਧਰਮਸ਼ਾਲਾ ਅਸੀਂ ਇੱਥੇ ਇਕੱਠੇ ਖੜੇ ਹੋਏ ਹਾਂ ਔਰ ਸਾਨੂੰ ਫੋਨ ਆਇਆ ਸੀ ਕਿ ਸਾਡੇ ਜਿਹੜਾ Wadala pind ਹੈ, ਉੱਥੇ ਜਿਹੜਾ ਸਾਡਾ ਘਰ ਸਾਰਾ ਹੀ ਡਿੱਗ ਗਿਆ ਤੇ ਇਸ ਕਰਕੇ ਅਸੀਂ ਆਏ ਹਾਂ ਤੇ ਤਾਂ ਕਿ ਇਹਨਾਂ ਗਰੀਬ ਗੁਰਬਿਆਂ ਦੀ ਜਿਹੜੀ ਆਵਾਜ਼ ਹੈ, ਉਹ ਜ਼ਿਲ੍ਹੇ ਦੇ ਪ੍ਰਸ਼ਾਸਨ ਮਾਨਯੋਗ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ, ਉਹਨਾਂ ਤੱਕ ਪਹੁੰਚਾਈ ਜਾਵੇ ਔਰ ਮਾਨਯੋਗ ਜਿਹੜੇ ਸਾਡੇ ਇਸ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ, ਜਿਹੜੇ ਮਿਨਿਸਟਰ ਵੀ ਰਹੇ ਆ, ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਤੱਕ ਆਵਾਜ਼ ਪਹੁੰਚਾਈ ਜਾਵੇ ਔਰ ਸਰਕਾਰ ਤੱਕ ਇਹ ਜਿਹੜੀ ਆਵਾਜ਼ ਆ ਪਹੁੰਚਾਈ ਜਾਵੇ ਕਿ ਜਿਹੜੇ ਦਲਿਤ ਸਮਾਜ ਦੇ ਲੋਕਾਂ ਦੇ ਘਰ ਡਿੱਗ ਜਾਂਦੇ ਆ, ਉਹਨਾਂ ਨੂੰ ਸਰਕਾਰਾਂ ਕਿਵੇਂ ਨਜ਼ਰਅੰਦਾਜ਼ ਕਰਦੀਆਂ ਔਰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦੇ ਤਹਿਤ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਹੈ। ਤੋ ਆਓ ਅਸੀਂ ਚੱਲਦੇ ਹਾਂ, ਤੁਹਾਨੂੰ ਉਹ ਦਿਖਾਉਂਦੇ ਹਾਂ। ਆਓ ਭੈਣ ਜੀ ਮਨਜੀਤ ਕੌਰ ਜੀ, ਇਹਨਾਂ ਦਾ ਇਹ ਮਕਾਨ ਆ। ਆ ਜਾਓ ਰਿਸ਼ਪਾਲ ਕੌਰ ਜੀ, ਤੁਸੀਂ ਆ ਜਾਓ। ਬਹੁਤ ਹੀ ਆਦਰਯੋਗ ਤੇ ਸਤਿਕਾਰਯੋਗ ਸ਼੍ਰੀ ਜੋਗਿੰਦਰ ਜੀ ਸਾਡੇ ਨਾਲ ਜੁੜੇ ਆ। ਤੇ ਜੋਗਿੰਦਰ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਆਪਣੇ ਜਿਹੜੇ ਇਲਾਕੇ ਦੇ ਐਮਐਲਏ ਆ, ਕੀ ਉਹ ਸਰਦਾਰ ਬਲਕਾਰ ਸਿੰਘ ਜੀ ਆ?
ਹਾਂਜੀ, ਹਾਂਜੀ।
ਤੇ ਉਹਨਾਂ ਨੇ ਇਹਨਾਂ ਬਰਸਾਤਾਂ ਦੇ ਵਿੱਚ ਆ ਕੇ ਕਿਸੇ ਦੇ ਘਰਾਂ ਦਾ ਆ ਕੇ ਮੌਕਾ ਦੇਖਿਆ?
ਦੇਖੋ ਜੀ, ਆਪਣੇ ਬਾਰਿਸ਼ ਹੋਈ ਆ, ਲੋਕਾਂ ਦਾ ਬਹੁਤ ਨੁਕਸਾਨ ਹੋ ਗਿਆ, ਸਾਰਿਆਂ ਦੇ ਮਕਾਨ ਬਹੁਤ ਚੋਏ ਆ, ਦੋ ਤਿੰਨਾਂ ਦੇ ਡਿੱਗ ਵੀ ਪਏ ਆ। ਤੇ ਉਹ ਨਹੀਂ ਸੰਗੀਤਾ ਰਾਣੀ ਸਰਪੰਚ ਜੋ ਹੈਗੇ ਆ ਆਮ ਪਾਰਟੀ ਦੇ, ਜਿੱਦਾਂ ਮਤਲਬ ਬੱਬੂ ਸੀਗਾ, ਅਸ਼ਵਨੀ ਬੱਬੂ, ਉਹ ਆਏ ਸੀਗੇ, ਮੀਂਹ 'ਚ ਦੇਖ ਕੇ ਗਏ ਆ ਜਿਨ੍ਹਾਂ ਦੇ ਮਕਾਨ ਚੋਂਦੇ ਸੀ, ਜਿਨ੍ਹਾਂ ਦੇ ਡਿੱਗ ਪਏ ਦੋ ਤਿੰਨਾਂ ਨੂੰ ਉਹਨਾਂ ਨੇ 6500-6500 ਰੁਪਈਆ ਕਰਤਾਰਪੁਰ ਹਲਕੇ 'ਚ ਦਾ ਉੱਥੇ ਦਵਾਇਆ ਉਹਨੇ ਦੋ ਤਿੰਨਾਂ ਘਰਾਂ ਨੂੰ। ਉਸ ਤੋਂ ਬਾਅਦ ਅਜੇ ਕੋਈ ਸਹਾਇਤਾ ਨਹੀਂ ਕੋਈ ਮਿਲੀ। ਤੇ ਬਾਲਿਆਂ ਦਾ ਵੀ ਲਿਖ ਕੇ ਗਏ ਸੀ ਤਕਰੀਬਨ, ਜਿਨ੍ਹਾਂ ਦੇ ਬਾਲੇ ਡਿੱਗੇ ਆ, ਉਹਨਾਂ ਵਾਸਤੇ ਵੀ ਅਜੇ ਕੋਈ ਨਹੀਂ ਗ੍ਰਾਂਟ ਆਈ।
6500-6500 ਰੁਪਇਆ ਦਿੱਤਾ ਹੈ?
65-65 ਦੋ ਘਰਾਂ ਨੂੰ ਵੈਸੇ ਆਇਆ ਤੇ ਹੋਰ ਕਿਸੇ ਘਰ ਨੂੰ ਨਹੀਂ ਅਜੇ ਤੱਕ ਆਇਆ।
ਉਹ ਜਿਹੜੇ ਘਰ ਸੀ, ਉਹ ਡਿੱਗੇ ਹੋਏ ਸੀ ਚੰਗੀ ਛੱਤਾਂ ਡਿੱਗੀਆਂ ਸੀ।
ਉਹਨਾਂ ਦੀਆਂ ਛੱਤਾਂ ਡਿੱਗੀਆਂ ਸੀ। ਛੱਤਾਂ ਡਿੱਗੀਆਂ ਸੀ। ਵੀ ਪਤਾ ਵੀ 6500 ਨਾਲ ਆਉਂਦਾ ਕੀ ਆ, ਅੱਜ ਕੱਲ੍ਹ ਤਾਂ ਤਰਪਾਲਾਂ ਵੀ ਨਹੀਂ ਆਉਂਦੀਆਂ 6500-6500 ਦੀਆਂ, ਤੇ ਇਹ ਤਾਂ ਕੋਈ
ਤੁਹਾਡਾ ਇਹਦੇ ਬਾਰੇ 'ਚ ਕੀ ਕਹਿਣਾ ਫਿਰ?
ਅਸੀਂ ਤਾਂ ਗੌਰਮੈਂਟ ਨੂੰ ਇਹੀ ਕਹਿੰਦੇ ਆ ਵੀ ਸਾਰਿਆਂ ਦੀ ਹੈਲਪ ਹੋਣੀ ਚਾਹੀਦੀ ਹੈ, ਵੀ ਜਿੰਨੇ ਤੋਂ ਵੱਧ ਤੋਂ ਵੱਧ ਗਰੀਬ ਹੈ, ਜਿਨ੍ਹਾਂ ਦੇ ਮਕਾਨ ਚੋਂਦੇ ਆ, ਉਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਵੇ। ਜਿਨ੍ਹਾਂ ਦੇ ਮਕਾਨ ਡਿੱਗ ਪਏ ਆ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ, ਜਿਨ੍ਹਾਂ ਦੇ ਪਸ਼ੂ ਚਾਰਾ ਹੈ ਨਹੀਂ, ਉਹਨਾਂ ਨੂੰ ਵੀ ਮਦਦ ਕੀਤੀ ਜਾਵੇ। ਅੱਜ ਕੱਲ੍ਹ ਦਿਹਾੜੀਦਾਰ ਆ ਸਾਰੇ, ਦਿਹਾੜੀਦਾਰ ਦੀ ਕਿਹੜੀ ਬਰਸਾਤ 'ਚ ਦਿਹਾੜੀ ਲੱਗਦੀ ਹੈ? ਜੱਟ ਜ਼ਿਮੀਂਦਾਰ ਤਾਂ ਲੈ ਲੈਣਗੇ, ਤੇ ਜਿਹੜੇ ਲੋਕ ਗਰੀਬ ਬੰਦੇ ਆ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਨੂੰ ਵੀ ਸਹਾਇਤਾ ਚਾਹੀਦੀ ਆ। ਹੁਣ ਆਹ ਮਜ਼ਦੂਰ ਆ, ਇਹਨਾਂ ਨੂੰ ਪੁੱਛੋ ਵੀ ਇਹ ਕਿੰਨੇ ਦਿਨ ਗਏ ਆ ਬਰਸਾਤਾਂ 'ਚ, ਇਹਨਾਂ ਨੂੰ ਕਿੱਥੋਂ ਰਾਸ਼ਨ ਪਾਣੀ ਦੇਵਾਂਗੇ?
ਮੁੜ ਮੁੜ ਕੇ ਆਉਂਦੇ ਆ, ਰੋਜ਼ ਮੁੜ ਮੁੜ ਕੇ ਆਉਂਦੇ ਆ।
ਇੱਧਰ ਆਓ।
ਦੇਖੋ, ਅਸੀਂ ਤਾਂ ਹਰ ਇੱਕ ਨੂੰ ਇਹ ਸਰਕਾਰ ਨੂੰ ਅਪੀਲ ਆ ਵੀ ਕੇਂਦਰ ਸਰਕਾਰ ਨੂੰ ਵੀ, ਪੰਜਾਬ ਦੀ ਬੰਦਾ ਤਰਪਾਲ ਵੀ ਨਹੀਂ ਲੈ ਸਕਦਾ ਇਸ ਟਾਈਮ।
ਪੈਂਚ ਸਰਪੰਚ ਹੈਗੇ ਹੀ ਆ।
ਗਰੀਬ ਬੰਦਾ ਤਰਪਾਲ ਵੀ ਨਹੀਂ ਲੈ ਸਕਦਾ।
ਇੱਟਾਂ ਦਾ ਕੰਮ ਕਰਦੇ ਮੋਗੇ ਦੇ, ਜਿਹੜੀਆਂ ਇੱਟਾਂ ਆਉਂਦੀਆਂ ਵਡਾਲਾ ਚੌਂਕ ਤੇ ਲਾਉਂਦੇ ਆ।
ਅੱਛਾ।
ਤੇ ਉੱਥੇ ਹੁਣ ਪਿੱਛੇ ਇੱਟਾਂ ਆਉਣਗੀਆਂ ਤੇ ਲਾਵਾਂਗੇ। ਬਰਸਾਤ ਦੇ ਵਿੱਚ ਇੱਟਾਂ ਭਰਦੇ ਹੀ ਨਹੀਂ, ਭਾਰੀ ਨਹੀਂ ਹੋਣੀਆਂ, ਭੱਠਿਆਂ ਤੇ ਖੜਾ ਪਾਣੀ। ਆਹ ਸਾਨੂੰ 15 ਦਿਨ ਹੋ ਗਏ ਮੁੜ ਮੁੜ ਕੇ ਆਉਂਦੇ ਆ ਉੱਥੋਂ।
ਦੇਖੋ, ਸਰਕਾਰ ਨੂੰ ਇਕੱਲੇ ਇਹ ਨਹੀਂ ਹੈ ਵੀ ਮਕਾਨ ਡਿੱਗ ਗਏ ਤਾਂ ਉਹਨਾਂ ਨੂੰ 6500-6500 ਰੁਪਈਆ ਪਿੰਡਾਂ ਦੇ ਵਿੱਚ ਸਰਕਾਰੀ ਸਹਾਇਤਾ ਦੇਣੀ, ਪਰ ਜੇ ਆਮ ਲੋਕਾਂ ਦੀ ਸਮੱਸਿਆ ਸੁਣੀ ਜਾਵੇ, ਕਿਉਂਕਿ ਸਰਕਾਰੀ ਜਿਹੜਾ ਮੁਲਾਜ਼ਮ ਹੈ ਉਹ ਤਾਂ ਚਾਹੇ ਦਫ਼ਤਰ ਜਾਵੇ ਜਾਂ ਨਾ ਜਾਵੇ, ਉਹਨੂੰ ਤਾਂ ਤਨਖਾਹ ਮਿਲ ਹੀ ਜਾਣੀ ਹੈ। ਪਰ ਜਿਹੜੇ ਵਿਚਾਰੇ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਆ, ਜਿਨ੍ਹਾਂ ਨੇ ਜੋ ਕਮਾਣਾ ਉਹਦੇ ਨਾਲ ਹੀ ਉਹਨਾਂ ਦਾ ਘਰ ਦਾ ਜਿਹੜਾ ਚੁੱਲ੍ਹਾ ਆ ਉਹ ਚੱਲਣਾ, ਉਹਨੇ ਸਾਰੇ ਜਿਹੜੇ ਗਰੀਬ ਪਰਿਵਾਰ ਆ ਔਰ ਇਹ ਦਲਿਤ ਪਰਿਵਾਰ ਆ, ਸ਼ਡਿਊਲ ਕਾਸਟ ਪਰਿਵਾਰ ਆ, ਤੇ ਸਰਕਾਰਾਂ ਨੂੰ ਇਹਨਾਂ ਦੇ ਲਈ ਵੀ ਕੁਝ ਸੋਚਣਾ ਚਾਹੀਦਾ ਹੈ। ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਜਦੋਂ ਦੀ ਪੰਜਾਬ ਦੇ ਅੰਦਰ ਬਾੜ੍ਹ ਆਈ ਹੋਈ ਹੈ ਤਾਂ ਉਹ ਉਦੋਂ ਦਾ ਹੀ ਬਿਮਾਰ ਪਏ ਆ, ਹਸਪੀਟਲ 'ਚ ਆ। ਅਸੀਂ ਤਾਂ ਇਹ ਕਹਾਂਗੇ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਜਲਦੀ ਤੋਂ ਜਲਦੀ ਤੰਦਰੁਸਤੀ ਦੇਵੇ, ਪਰ ਇੰਜ ਲੱਗਦਾ ਕਿ ਜਿੱਦਾਂ ਸਾਰੀ ਸਰਕਾਰ ਹੀ ਬਿਮਾਰ ਹੋ ਗਈ ਆ। ਤੇ ਇਸ ਕਰਕੇ ਸਾਡੀ ਇਹ ਸਰਕਾਰ ਨੂੰ ਅਪੀਲ ਹੈ ਕਿ ਜਿਹੜੇ ਦਿਹਾੜੀਦਾਰ ਕਾਮੇ ਲੋਕ ਆ, ਉਹਨਾਂ ਦੀ ਵੀ ਤਾਂ ਮਦਦ ਕਰੋ। ਉਹ ਵੀ ਤਾਂ ਇਨਸਾਨ ਹੈ, ਉਹਨਾਂ ਨੂੰ ਵੀ ਤਾਂ ਰੋਜੀ ਰੋਟੀ ਚਾਹੀਦੀ ਹੈ, ਉਹਨਾਂ ਨੇ ਵੀ ਤਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਹੈ। ਉਹ ਕਿੱਥੇ ਆਪਣੇ ਬੱਚਿਆਂ ਨੂੰ ਰੋਟੀ ਕਮਾਉਣ, ਤਾਂ ਹੀ ਤਾਂ ਫਿਰ ਬਾਅਦ ਚ ਉਹ ਫਾਹੇ ਲੈ ਲੈ ਕੇ ਵਿਚਾਰੇ ਮਰਦੇ ਆ। ਉਹਨਾਂ ਵਿੱਚੋਂ ਵੀ ਕਈਆਂ ਨੇ ਕਰਜ਼ੇ ਲਏ ਹੁੰਦੇ ਆ, ਤਾਂ ਇਸ ਕਰਕੇ ਬੜੀ ਮੁਸ਼ਕਲ ਆ। ਤੇ ਆਓ ਤੁਹਾਨੂੰ ਅਸੀਂ ਇਹ ਮਕਾਨ ਜਿਹੜਾ ਆ ਇਹ ਦਿਖਾਉਂਦੇ ਆ ਕਿ ਮਕਾਨ ਦੀ ਕਿੰਨੀ ਖਸਤਾ ਹਾਲਤ ਇਹ ਹੋ ਗਈ। ਮਨਜੀਤ ਕੌਰ ਜੀ, ਆਓ ਤੁਸੀਂ।
ਸਾਰਿਆਂ ਦੇ ਚੋਂਦੇ ਨੇ, ਸੌਣ ਕਿੱਥੇ ਜਾਣਾ?
ਕੋਈ ਉੱਥੇ ਪੈਪ ਪੂਪ ਨਹੀਂ ਹੈ ਮੋਟਾ?
ਜਿਹੜਾ ਜਿੰਦੇ ਦਿਖਾਓ ਅੰਦਰ ਵੜੋ। ਮਨਜੀਤ ਭੈਣ ਜੀ, ਕੀ ਨੁਕਸਾਨ ਹੋਇਆ, ਕੀ ਕੀ ਹੋਇਆ?
ਆ ਭਾਜੀ, ਸਾਰਾ ਸਮਾਨ ਜਿਹੜਾ ਅਸੀਂ ਇਕੱਠਾ ਕਰਕੇ ਗਏ ਆ, ਦੇਖ ਲਓ ਕੀ ਹਾਲਤ ਹੋਈ ਆ, ਤੁਸੀਂ ਆਪ ਦੇਖ ਲਓ। ਆ ਟੀਵੀ ਆ, ਪੇਟੀ ਆ, ਡਰੰਮ ਦਾਣੇ ਵਾਲਾ, ਅਲਮਾਰੀ ਆ, ਸਾਰਾ ਇਹ ਖਰਾਬ ਹੋ ਗਿਆ ਮੀਂਹ ਦੇ ਵਿੱਚ। ਇੰਨਾ ਤੇਜ਼ ਮੀਂਹ ਪਿਆ। ਆ ਫਰਿੱਜ ਪਈ ਆ। ਅਸੀਂ ਡਰਦੇ ਫਿਰ ਬਾਹਰ ਨਿਕਲ ਗਏ ਕਿ ਸਾਡੇ ਤੇ ਨਾ ਡਿੱਗ ਪਵੇ।
ਚਲੋ, ਹੋਰ ਕਿਹੜਾ ਕਮਰਾ? ਪਰਲਾ।
ਹਾਂ, ਕਸ਼ਮੀਰੀ ਲਾਲ ਜੀ, ਹੋਰ ਇਹ ਵਾਲਾ ਕਮਰਾ?
ਹਾਂਜੀ, ਇਹ ਕਮਰਾ ਸਰ ਜੀ ਆਪਣਾ।
ਅੱਛਾ।
ਦੇਖੋ ਕੀ ਹਾਲ ਹੋ ਗਿਆ, ਇੱਧਰ ਪੱਖਾ ਪਿਆ, ਬੈੱਡ ਪਏ ਆ ਤੇ ਕੁਰਸੀਆਂ ਸਾਰੀਆਂ। ਦੇਖਿਓ, ਆਹ ਕੁਰਸੀਆਂ ਸਾਰੀਆਂ, ਇਹ ਆਪਣਾ ਟੇਬਲ ਫੈਨ ਆ, ਬੈੱਡ ਆ, ਇਹ ਆਪਣੀ ਆ ਪੇਟੀ ਹੈ, ਇਹ 'ਚ ਸਾਰਾ ਸਮਾਨ ਹੈਗਾ ਆਪਣਾ। ਇਹ ਵੀ ਸਾਰਾ ਦੇਖੋ, ਸਾਰਾ ਡੈਮੇਜ ਹੋ ਗਿਆ ਆ, ਸਾਰਾ ਡਿੱਗ ਪਿਆ ਦੇਖੋ। ਇਹ ਇਹਨਾਂ ਮੀਂਹਾਂ 'ਚ ਹੀ ਡਿੱਗਿਆ ਮੈਡਮ ਜੀ?
ਹਾਂਜੀ, ਹਾਂਜੀ, ਮੀਂਹ।
ਇਹਨਾਂ ਮੀਂਹਾਂ 'ਚ ਹੀ ਸਾਰਾ ਹੋਇਆ।
ਹਜੇ ਅਸੀਂ ਥੋੜ੍ਹੇ ਜਿਹੇ ਭਾਂਡੇ ਚੱਕ ਕੇ ਤਾਂ ਇੱਕ ਜਗ੍ਹਾ ਰੱਖੇ ਆ, ਫੇਰ ਵੀ ਇਹ ਸਾਰਾ ਹੀ।
ਇਹ ਵੀ ਕਮਰਾ ਹੈ?
ਹਾਂ, ਇਹ ਵੀ ਕਮਰਾ, ਹਾਂ, ਇਹ ਕਮਰਾ ਵੀ ਡਿੱਗਿਆ।
ਇਹ ਵੀ ਡਿੱਗਿਆ।
ਆਹ ਦੇਖੋ, ਬੈੱਡ ਸਾਰੇ ਟੁੱਟ ਗਏ ਆਪਣੇ, ਇੱਧਰ ਵੀ ਸਮਾਨ ਸੀ।
ਬੈੱਡ ਅਸੀਂ ਇੱਧਰ ਰੱਖੇ ਸੀਗੇ।
ਹਾਂਜੀ ਮੈਡਮ ਜੀ, ਦੇਖੋ ਜੀ।
ਹਾਂ, ਕੀ ਕੀ ਡਿੱਗਿਆ, ਕੀ ਕੀ ਨੁਕਸਾਨ ਹੋ ਗਿਆ?
ਆਹ ਦੇਖੋ ਜੀ, ਆਹ ਦੇਖੋ, ਬੈੱਡ ਵੀ ਸਾਰੇ ਟੁੱਟ ਗਏ ਨੇ ਆਪਣੇ, ਆਹ ਵੀ ਬੂਹਾ ਵੀ ਸਾਰਾ, ਛੱਤ ਵੀ ਸਾਰੀ ਡਿੱਗ ਗਈ ਆ। ਇੱਧਰ ਮੀਟਰ ਆ, ਇਹ ਬੈੱਡ ਦਾ ਨੁਕਸਾਨ ਹੋ ਗਿਆ ਸਾਰਾ, ਮੀਟਰ ਵੀ ਆਪਣਾ ਖਰਾਬ ਹੋ ਗਿਆ।
ਅਸੀਂ ਬੈੱਡ ਰੱਖਿਆ ਸੀ ਇੱਧਰ।
ਦੇਖੋ ਸਾਰਾ, ਸਾਰੀ ਛੱਤ ਨੀਚੇ ਆ ਗਈ ਆ। ਬੈੱਡ ਆਪਣੇ ਬਹੁਤ ਵਧੀਆ ਸੀ, ਸਾਰੇ ਖਰਾਬ ਹੋ ਗਏ ਮੈਡਮ ਜੀ। ਦੇਖਿਓ ਸਾਰੇ, ਮੀਟਰ ਵੀ ਇੱਧਰੋਂ ਸਾਰਾ ਡੈਮੇਜ ਹੋ ਗਿਆ ਇੱਧਰ।
ਕਸ਼ਮੀਰੀ ਲਾਲ ਜੀ।
ਹਾਂਜੀ ਸਰ।
ਤੁਸੀਂ ਮਨਜੀਤ ਕੌਰ ਭੈਣ ਜੀ, ਤੁਸੀਂ ਜਿਹੜੀ ਹੈ ਇਹ ਸਾਰੀ ਸੂਚਨਾ ਜਿਹੜੀ ਆਪਣੇ Wadala pind ਦੇ ਸਾਡੇ ਸਰਪੰਚ ਹੈ ਮੈਡਮ ਸੰਗੀਤਾ ਰਾਣੀ ਜੀ, ਕਿ ਤੁਸੀਂ ਅੱਜ ਦੇ ਬਾਰੇ ਚ ਉਹਨਾਂ ਦੀ ਜਾਣਕਾਰੀ ਚ ਲੈ ਕੇ ਆਏ ਹੋ?
ਹਾਂਜੀ, ਅਸੀਂ ਦੱਸਿਆ ਸੀ ਉਹਨਾਂ ਨੂੰ।
ਹਾਂ।
ਉਹ ਸਰਪੰਚ ਸਾਹਿਬ ਕਿਤੇ ਸੰਸਕਾਰ ਤੇ ਗਏ ਸੀ।
ਅੱਛਾ।
ਹਾਂਜੀ।
ਤੇ ਇਸ ਕਰਕੇ ਫਿਰ ਉਹ ਆਏ ਨਹੀਂ ਹੈ?
ਹਾਂਜੀ, ਉਹ ਨਹੀਂ ਇਸ ਕਰਕੇ ਆਏ।
ਠੀਕ ਹੈ। ਤੇ ਉਹਨਾਂ ਦੇ ਧਿਆਨ 'ਚ ਵੈਸੇ ਫਿਰ ਦੁਬਾਰਾ ਤੁਸੀਂ ਲੈ ਕੇ ਆਓ, ਕਿਉਂਕਿ ਜਿਹੜੇ ਮੌਜੂਦਾ ਮੌਕੇ ਦੇ ਸਰਪੰਚ ਆ, ਉਹਨਾਂ ਦੇ ਧਿਆਨ 'ਚ ਹੋਣਾ ਜ਼ਰੂਰੀ ਆ।
ਹਾਂ, ਦੱਸਾਂਗੇ ਉਹਨਾਂ ਨੂੰ। ਹਾਂਜੀ, ਹਾਂਜੀ।
ਹੋ ਸਕਦਾ ਚਲੋ ਘਰ ਡਿੱਗਿਆ, ਉਹਦੀ ਤਾਂ ਜਾਣਕਾਰੀ ਹੋਏਗੀ।
ਹਾਂਜੀ, ਹੈਗੀ ਉਹਨਾਂ ਨੂੰ।
ਪਰ ਫਿਰ ਵੀ ਕਿਉਂਕਿ ਜਿਹੜਾ ਪਿੰਡ ਦਾ ਮੁਖੀਆ ਹੁੰਦਾ ਨਾ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੀ ਜਿਹੜੀ ਤੁਹਾਡੀ ਅੱਗੇ ਤੁਸੀਂ ਸਰਕਾਰ ਦੇ ਕੋਲੋਂ ਜੋ ਵੀ ਗ੍ਰਾਂਟ ਲੈਣੀ ਆ, ਸਰਕਾਰ ਨੇ ਤੁਹਾਨੂੰ ਜੋ ਦੇਣੀ ਆ, ਤੁਹਾਡੇ ਘਰ ਡਿੱਗੇ ਆ, ਕਮਰੇ ਡਿੱਗੇ ਆ, ਤੇ ਮਾਨਯੋਗ ਜਿਹੜੇ ਡਾਕਟਰ ਹੈ ਸਾਡੇ ਹਿਮਾਂਸ਼ੂ ਅਗਰਵਾਲ ਜੀ, ਡੀਸੀ ਸਾਹਿਬ ਆ, ਉਹ ਸਾਰਾ ਜਿਹੜਾ ਆ ਉਹਨਾਂ ਦੇ ਰਾਹੀਂ ਇਹ ਸਾਰਾ ਕੁਝ ਨੇਪਰੇ ਚੜ੍ਹਨਾ ਹੈ।
ਹਾਂਜੀ।
ਜਲੰਧਰ ਸ਼ਹਿਰ ਦੇ ਅੰਦਰ ਵੀ ਚਾਹੇ ਕਿਸੇ ਵੀ ਕੌਂਸਟੀਚੁਐਂਸੀ ਦਾ ਹੋਵੇ, ਅਗਰ ਕਿਸੇ ਨਾਗਰਿਕ ਨੂੰ ਲੱਗਦਾ ਕਿ ਉਹਨਾਂ ਦੀ ਅਜੇ ਕੋਈ ਵੀ ਘਰ ਡਿੱਗੇ ਦੀ ਕੋਈ ਇਨਕੁਆਇਰੀ ਕਰਨ ਨਹੀਂ ਆਇਆ, ਜਿਨ੍ਹਾਂ ਦੇ ਇਹਨਾਂ ਬਰਸਾਤਾਂ ਦੇ ਵਿੱਚ ਘਰ ਡਿੱਗੇ ਆ, ਤੇ ਪੁਰਾਣੇ ਘਰ ਨਹੀਂ ਵੀ ਜਿਹੜੇ ਪੁਰਾਣੇ ਟਾਈਮ ਦੇ ਡਿੱਗੇ ਆ, ਨਵਾਂ ਘਰ ਡਿੱਗਿਆ ਜਿਹੜਾ ਇਸ ਬਰਸਾਤ 'ਚ ਡਿੱਗਿਆ, ਅਗਰ ਉਹਨਾਂ ਦੀ ਕੋਈ ਵੀ ਇਨਕੁਆਇਰੀ ਕਰਨ ਨਹੀਂ ਆਇਆ, ਜਾਂ ਸਰਕਾਰੀ ਅਦਾਰੇ ਤੋਂ ਜਾਂ ਸੰਬੰਧਿਤ ਕੋਈ ਕੌਂਸਲਰ ਸਾਹਿਬਾਨ ਜਾਂ ਕੋਈ ਐਮਐਲਏ ਸਾਹਿਬਾਨ, ਵੈਸੇ ਤਾਂ ਸਭ ਤੋਂ ਪਹਿਲਾਂ ਤਾਂ ਮੁੱਢਲੀ ਜਾਣਕਾਰੀ ਤੁਹਾਡੀ ਨਾਗਰਿਕਾਂ ਦੀ ਆਪਣੀ ਬਣਦੀ ਆ ਕਿ ਉਹ ਸੰਬੰਧਿਤ ਕੌਂਸਲਰ ਸਾਹਿਬ ਨੂੰ, ਸੰਬੰਧਿਤ ਐਮਐਲਏ ਸਾਹਿਬ ਨੂੰ, ਸੰਬੰਧਿਤ ਜੇ ਕੋਈ ਮੰਤਰੀ ਸਾਹਿਬਾਨ ਆ ਉਹਨਾਂ ਨੂੰ ਉਹ ਆਪ ਜਾਣਕਾਰੀ ਦੇ ਕੇ ਉਹਨਾਂ ਨੂੰ ਮੌਕਾ ਦਿਖਾਣ। ਜੇਕਰ ਫਿਰ ਵੀ ਅਗਰ ਤੁਹਾਨੂੰ ਲੱਗਦਾ ਵੀ ਕੋਈ ਨਹੀਂ ਆ ਰਿਹਾ, ਤੇ ਤੁਸੀਂ ਮੇਰਾ ਨੰਬਰ ਲੈ ਲਓ। ਮੇਰਾ ਨੰਬਰ ਹੈ 9915402112। ਅਸੀਂ ਆਪ ਉੱਥੇ ਮੌਕੇ ਤੇ ਪਹੁੰਚਾਂਗੇ ਔਰ ਤੁਹਾਡੀ ਆਵਾਜ਼ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਔਰ ਸੰਬੰਧਿਤ ਜਿਹੜੇ ਏਰੀਏ ਦੇ ਕੌਂਸਲਰ ਜਾਂ ਐਮਐਲਏ ਜਾਂ ਸਰਪੰਚ ਜਾਂ ਕੋਈ ਹੋਰ ਵੀ ਜ਼ਿੰਮੇਵਾਰ ਹੋਏਗਾ, ਉਹਨਾਂ ਦੀ ਜਾਣਕਾਰੀ 'ਚ ਲੈ ਕੇ ਆਵਾਂਗੇ। ਅਸੀਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਹਨ, ਅਸੀਂ ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਇਸ ਤਰ੍ਹਾਂ ਦੇ ਗਰੀਬ ਗੁਰਬੇ ਪਰਿਵਾਰ ਹੈ, ਦਲਿਤ ਪਰਿਵਾਰ ਹੈ, ਸ਼ਡਿਊਲ ਕਾਸਟ ਪਰਿਵਾਰ ਹੈ, ਤੇ ਉਹਨਾਂ ਦੀ ਵੀ ਮਦਦ ਕੀਤੀ ਜਾਵੇ ਜਿੱਥੇ ਕਿਤੇ ਵੀ ਬੈਠੇ ਆ। ਇਹਨਾਂ ਦਾ ਮੋਬਾਈਲ ਨੰਬਰ ਹੈ, ਇਹਨਾਂ ਦਾ ਮਕਾਨ ਨੰਬਰ 318 ਆ। ਇਹ ਭੈਣ ਜੀ ਮਨਜੀਤ ਕੌਰ ਆ, Wadala pind ਹੈ। ਹੋਵੇ ਫਸਟ ਆਫ ਆਲ ਤਾਂ ਇਹ ਹੈ ਕਿ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਮੌਕੇ ਤੇ ਜਲਦੀ ਰਾਹਤ ਮਿਲਣ ਵਾਲੀ ਗੱਲ ਹੈ, ਉਹ ਇਹਨਾਂ ਨੂੰ ਜਲਦੀ ਤੋਂ ਜਲਦੀ ਰਾਹਤ ਦਿੱਤੀ ਜਾਵੇ।
99।
ਉੱਚੀ ਆਵਾਜ਼।
8699212774, ਕਸ਼ਮੀਰੀ ਲਾਲ।
ਇਹ ਵੀ ਚੰਗਾ ਕੁਦਰਤ ਦਾ, ਮੈਂ ਕਹਿੰਦਾ ਕੁਦਰਤ ਦੀ ਬੜੀ ਕਿਰਪਾ ਰਹੀ ਹੈ ਕਿ ਕੋਈ ਜਾਨੀ ਜਾਂ ਕੋਈ ਕੀਮਤੀ ਨੁਕਸਾਨ ਨਹੀਂ ਹੋਇਆ। ਤੇ ਤੁਹਾਡਾ ਸਾਰਿਆਂ ਦਾ ਅਸੀਂ ਆਏ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।